ਹਾਂਜੀ ਦੋਸਤੋ, ਅੱਜ ਤੁਹਾਨੂੰ ਇੱਕ ਅਜਿਹੇ ਪੰਛੀ ਦੇ ਦਰਸ਼ਨ ਕਰਵਾਉਂਦੇ ਹਾਂ, ਜੋ ਤੁਸੀਂ ਇਹ ਪੰਛੀ ਇਸ ਵੀਡੀਓ ਵਿੱਚ ਦੇਖ ਰਹੇ ਹੋ। ਇਸ ਪੰਛੀ ਨੂੰ ਨੀਲਕੰਠ ਪੰਛੀ ਦੇ ਨਾਮ ਤੇ ਵੀ ਜਾਣਿਆ ਜਾਂਦਾ ਹੈ। ਜੇਕਰ ਤੁਹਾਨੂੰ ਇਹ ਪੰਛੀ ਦੁਸਹਿਰੇ ਦੇ ਤਿਉਹਾਰ ਤੇ ਦੇਖਣ ਨੂੰ ਮਿਲ ਜਾਵੇ ਤਾਂ ਇਸ ਪੰਛੀ ਦੇ ਦੇਖਣ ਨਾਲ ਤੁਹਾਡਾ ਹਰ ਕੰਮ ਪੂਰਾ ਹੋਵੇਗਾ ਅਤੇ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਵਣਗੀਆਂ। ਇਸ ਪੰਛੀ ਦੇ ਨਾਮ ਤੇ ਇੱਕ ਕਥਾ ਵੀ ਬੜੀ ਪ੍ਰਚਲਿਤ ਹੈ, ਜਿਵੇਂ ਕਿ ਸ਼ਾਸਤਰਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜਦੋਂ ਸ਼੍ਰੀ ਰਾਮਚੰਦਰ ਜੀ ਨੇ ਲੰਕਾਪਤੀ ਰਾਵਣ ਨੂੰ ਮਾਰਿਆ ਸੀ ਤਾਂ ਉਸ ਵਕਤ ਸ਼੍ਰੀ ਰਾਮਚੰਦਰ ਜੀ ਨੂੰ ਬ੍ਰਾਹਮਣ ਹੱਤਿਆ ਦਾ ਪਾਪ ਲੱਗਿਆ ਸੀ। ਸੋ ਸ਼੍ਰੀ ਰਾਮਚੰਦਰ ਜੀ ਨੇ ਬ੍ਰਾਹਮਣ ਹੱਤਿਆ ਤੋਂ ਮੁਕਤੀ ਪਾਵਣ ਲਈ ਸ਼ਿਵ ਸ਼ੰਕਰ ਭਗਵਾਨ ਜੀ ਦਾ ਨਾਮ ਧਿਆਇਆ ਸੀ, ਤਾਂ ਉਸ ਵਕਤ ਸ਼ਿਵ ਸ਼ੰਕਰ ਭਗਵਾਨ ਨੇ ਪ੍ਰਸੰਨ ਹੋ ਕੇ ਸ਼੍ਰੀ ਰਾਮਚੰਦਰ ਜੀ ਨੂੰ ਨੀਲਕੰਠ ਪੰਛੀ ਦੇ ਰੂਪ ਵਿੱਚ ਆ ਕੇ ਸ਼੍ਰੀ ਰਾਮਚੰਦਰ ਜੀ ਨੂੰ ਦਰਸ਼ਨ ਦਿੱਤੇ ਸੀ ਅਤੇ ਇਸ ਬ੍ਰਾਹਮਣ ਪਾਪ ਤੋਂ ਮੁਕਤੀ ਦਵਾਈ ਸੀ। ਤਾਂ ਉਦੋਂ ਤੋਂ ਹੀ ਇਸ ਪੰਛੀ ਨੂੰ ਬੜਾ ਹੀ ਸ਼ੁਭ ਮੰਨਿਆ ਜਾਣ ਲੱਗਿਆ ਅਤੇ ਇਸ ਪੰਛੀ ਦਾ ਨਾਮ ਉਦੋਂ ਤੋਂ ਹੀ ਨੀਲਕੰਠ ਪਾਇਆ ਗਿਆ। ਤੇ ਇਹ ਪੰਛੀ ਤੁਹਾਨੂੰ ਦੁਸਹਿਰੇ ਵੇਲੇ ਬਹੁਤ ਘੱਟ ਦੇਖਣ ਨੂੰ ਮਿਲੇਗਾ। ਦੁਸਹਿਰੇ ਤੋਂ ਪਹਿਲਾਂ ਜਾਂ ਦੁਸਹਿਰੇ ਤੋਂ ਬਾਅਦ ਇਹ ਪੰਛੀ ਤੁਹਾਨੂੰ ਦਿਖਾਈ ਦੇਵੇਗਾ। ਦੁਸਹਿਰੇ ਵੇਲੇ ਤੁਹਾਨੂੰ ਬਹੁਤ ਘੱਟ ਇਹ ਦੇਖਣ ਨੂੰ ਮਿਲੇਗਾ। ਤਾਂ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ।